ਆ ਚੱਕੋ ਜੀ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਸੌ ਦਾ, ਚੱਕੋ ਸੱਤ ਸੌ ਰੁਪਏ ਦਾ। ਚਾਹੇ ਤੁਸੀਂ ਲੇਲਣ ਦਾ ਕੁੜਤਾ ਪਜਾਮਾ ਲੈਣਾ, ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਦਾ, ਚੱਕੋ ਪੰਦਰਾਂ ਪੰਦਰਾਂ ਸੌ ਰੁਪਏ ਦਾ। ਪੇਪਰ ਕਾਟਨ ਦਾ ਕੁੜਤਾ ਪਜਾਮਾ ਜਿਹੜਾ ਬਾਜ਼ਾਰ 'ਚ ਪੰਜ ਹਜ਼ਾਰ ਤੋਂ ਓਰੀਜਨਲ ਘੱਟ ਨਹੀਂ ਮਿਲਦਾ, ਚੱਕੋ ਬਾਰਾਂ ਸੌ ਰੁਪਏ ਦੇ ਵਿੱਚ ਲੈ ਜਾਓ, ਬਾਰਾਂ ਸੌ ਰੁਪਏ। ਕੋਟ ਪੈਂਟ ਦੀ ਜੇ ਤੁਸੀਂ ਗੱਲ ਕਰ ਲਈ ਹੈ ਤੇ ਕੋਟ ਪੈਂਟ ਦੀ ਗੱਲ ਸੁਣ ਲਓ ਧਿਆਨ ਦੇ ਨਾਲ, ਕਿਉਂਕਿ ਗੱਲ ਤੇਰੇ ਮਤਲਬ ਦੀ ਸੁਣ ਕੇ ਜਾਈ ਮਿੱਤਰਾ। ਆ ਜਿਹੜਾ ਤਿੰਨ ਪੀਸ ਕੋਟ ਪੈਂਟ ਬਾਜ਼ਾਰਾਂ ਚੋਂ ਪੰਦਰਾਂ ਪੰਦਰਾਂ ਹਜ਼ਾਰ ਦਾ ਲੈਣਾ, ਚੱਕ ਸੈਂਤੀ ਸੌ ਸੱਠ ਰੁਪਏ ਦਾ ਸੀ ਕੇ। ਦੋ ਪੀਸ ਕੋਟ ਪੈਂਟ ਜਿਹੜਾ ਬਾਜ਼ਾਰਾਂ ਚੋਂ ਦਸ ਦਸ ਹਜ਼ਾਰ, ਅੱਠ ਅੱਠ ਹਜ਼ਾਰ, ਸਮਾਈ ਪੰਜ ਪੰਜ ਹਜ਼ਾਰ ਭਰੀ ਜਾਂਦਾ, ਪਾਗਲ ਹੋਇਆ, ਤੇਰਾ ਦਿਮਾਗ ਖਰਾਬ ਹੋ ਗਿਆ, ਉਨੱਤੀ ਸੌ ਪਚਾਨਵੇਂ ਚ ਸੀ ਕੇ ਲੈ ਜਾ ਕੋਟ ਪੈਂਟ ਦੋ ਪੀਸ। ਆ ਤੁਸੀਂ ਜਿਹੜਾ ਸੀਆਰਾਮ ਕੋਟ ਪੈਂਟ ਦੀ ਪੰਜ ਹਜ਼ਾਰ ਸਮਾਈ, ਪੰਜ ਹਜ਼ਾਰ ਦਾ ਕੋਟ ਪੈਂਟ ਦਸ ਹਜ਼ਾਰ ਤੋਂ ਘੱਟ ਨਹੀਂ ਨਾ ਦਿੰਦੇ, ਚੱਕੋ ਬਵੰਜਾ ਸੌ ਰੁਪਏ ਦਾ। ਜਿਹੜਾ ਰੇਮੰਡ ਦਾ ਕੋਟ ਪੈਂਟ ਵੀਹ ਹਜ਼ਾਰ ਤੋਂ ਘੱਟ ਨਹੀਂ ਦਿੰਦੇ ਸੀ ਕੇ, ਚੱਕੋ ਦਸ ਹਜ਼ਾਰ ਚ ਸੀ ਕੇ ਲੈ ਜਾਓ ਜੀ।
ਸੋ ਲਓ ਜੀ, ਚਾਹੇ ਤੁਸੀਂ ਲੈਣੇ ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਾ, ਚਾਹੇ ਤੁਸੀਂ ਲੈਣੇ ਕੋਟ ਪੈਂਟ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੈ ਕਿਉਂਕਿ Matu Shree Dastar Jandiala Guru ਕੁੜਤੇ ਪਜਾਮਿਆਂ ਦੇ ਰੇਟ ਇੰਨੇ ਜ਼ਿਆਦਾ ਘਟ ਗਏ ਆ, ਤੁਹਾਡੀਆਂ ਲੁੱਟਾਂ ਬੰਦ ਕਰ ਦੇਣੀਆਂ। ਬਾਈ ਜੀ, ਬੜਾ ਰੌਲਾ ਪਿਆ, ਕਹਿੰਦੇ ਬਈ ਫ੍ਰੀ ਦੇ ਭਾਈ ਕੁੜਤੇ ਪਜਾਮੇ ਦੇਈ ਜਾਂਦੇ ਹੋ।
ਬਿਲਕੁਲ ਭਾਜੀ, ਆ ਚੱਕੋ ਜੀ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਸੌ ਦਾ, ਚੱਕੋ ਸੱਤ ਸੌ ਰੁਪਏ ਦਾ। ਚਾਹੇ ਤੁਸੀਂ ਲੇਲਣ ਦਾ ਕੁੜਤਾ ਪਜਾਮਾ ਲੈਣਾ, ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਦਾ, ਚੱਕੋ ਪੰਦਰਾਂ ਪੰਦਰਾਂ ਸੌ ਰੁਪਏ ਦਾ। ਅੱਧ ਤੋਂ ਵੀ ਘੱਟ ਰੇਟਾਂ ਦੇ ਵਿੱਚ ਦੇ ਰਹੇ ਆ। ਆ ਲੇਲਣ ਦਾ ਕੁੜਤਾ ਪਜਾਮਾ ਜਿਹੜਾ ਹੈਗਾ ਟੌਪ ਦਾ ਕਾਟਨ ਮੈਕਸ, ਕਹਿੰਦੇ ਦੋ ਹਜ਼ਾਰ ਦਾ, ਚੱਕੋ ਇੱਕ ਹਜ਼ਾਰ ਰੁਪਏ ਦਾ। ਸੀਆਰਾਮ ਕੈਡਨੀ ਕਲੱਬ ਇਟਾਲੀਆ। ਆ ਚੱਕੋ ਭਾਜੀ ਪੇਪਰ ਕਾਟਨ ਦਾ ਕੁੜਤਾ ਪਜਾਮਾ ਜਿਹੜਾ ਬਾਜ਼ਾਰ 'ਚ ਪੰਜ ਹਜ਼ਾਰ ਤੋਂ ਓਰੀਜਨਲ ਘੱਟ ਨਹੀਂ ਮਿਲਦਾ, ਚੱਕੋ ਬਾਰਾਂ ਸੌ ਰੁਪਏ ਦੇ ਵਿੱਚ ਲੈ ਜਾਓ, ਬਾਰਾਂ ਸੌ ਰੁਪਏ 'ਚ।
ਦੇਖੋ ਜੀ, ਹੁਣ ਸਾਡੇ ਸ਼ੌਕੀਨ ਭਰਾ ਜਿਹੜੇ ਕਹਿੰਦੇ ਅਸੀਂ ਥਾਰ 'ਚ ਜਾਣਾ, ਅਸੀਂ ਬੁਲਟ ਤੇ ਜਾਣਾ, ਅਸੀਂ ਫੋਰਚੂਨਰ ਤੇ ਜਾਣਾ, ਸਕਾਰਪੀਓ ਜਾਣਾ, ਬਈ ਤੁਹਾਡੇ ਲਈ ਬੜੇ ਸੋਹਣੇ ਸੋਹਣੇ ਕੁੜਤੇ ਪਜਾਮੇ, ਵੱਡੇ ਵੱਡੇ ਬ੍ਰਾਂਡ, ਬਾਜ਼ਾਰ ਨਾਲੋਂ ਰੇਟ ਤਿੰਨ ਤਿੰਨ ਗੁਣਾ ਘੱਟ ਕਰਤੇ ਆ। ਇਹ ਪੈਂਤੀ ਪੈਂਤੀ ਸੌ ਰੁਪਏ ਦਾ ਵਿਕਣ ਵਾਲਾ ਕੁੜਤਾ ਪਜਾਮਾ ਹਜ਼ਾਰ ਰੁਪਏ, ਗਿਆਰਾਂ ਸੌ, ਬਾਰਾਂ ਬਾਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਦੇਈ ਜਾਂਦੇ ਆ।
ਆ ਚੱਕੋ ਜੀ, ਦੇਖੋ ਵੈਰਾਈਟੀ ਕਿੰਨੀ ਆ ਵਾਈਟ ਦੇ ਵਿੱਚ, ਚਾਹੇ ਸੀਆਰਾਮ ਲੈਣਾ, ਚਾਹੇ ਰੇਮੰਡ ਲੈਣਾ, ਚਾਹੇ ਕਲੱਬ ਇਟਾਲੀਆ ਲੈਣਾ, ਚਾਹੇ ਐਸਜੀਐਸ ਲੈਣਾ, ਟੌਪ ਦੇ ਬ੍ਰਾਂਡ। ਹੁਣ ਰੰਗਾ ਮੇਚੀ ਦੇ ਵਿੱਚ ਚੈੱਕ ਕਰ ਲਓ, ਗੀਜ਼ਾ ਕਾਟਨ ਦਾ ਰੰਗਦਾਰ ਕੁੜਤਾ ਪਜਾਮਾ ਸਾਡੇ ਕੋਲ ਸੱਤ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ। ਦੇਖੋ ਚੈਲੰਜ ਕਰਕੇ ਕਹਿੰਦੇ, ਠੋਕ ਕੇ ਕਹਿੰਦੇ ਆ, ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਤੁਹਾਨੂੰ ਸੱਤ ਸੌ ਦਾ ਕਿਸੇ ਨੇ ਨਹੀਂ ਦੇਣਾ। ਸਾਡੇ ਕੋਲ ਤੁਸੀਂ ਸੱਤ ਸੌ ਰੁਪਏ ਦੇ ਵਿੱਚ ਲੈ ਲਓ, ਤੁਸੀਂ ਨੌ ਸੌ ਰੁਪਏ ਦੇ ਵਿੱਚ ਲੈ ਲਓ, ਤੁਸੀਂ ਬਾਰਾਂ ਸੌ ਰੁਪਏ ਦੇ ਵਿੱਚ ਲੈ ਲਓ, ਚਾਹੇ ਪੰਦਰਾਂ ਸੌ ਰੁਪਏ ਦੇ ਵਿੱਚ ਗੀਜ਼ਾ ਕਾਟਨ ਦਾ ਟੌਪ ਲਗਜ਼ਰੀ। ਹੁਣ ਲੇਲਣ ਦੇ ਵਿੱਚ ਰੰਗ ਚੈੱਕ ਕਰ ਲਓ, ਲੇਲਣ ਦਾ ਰੰਗਦਾਰ ਕੁੜਤਾ ਪਜਾਮਾ ਬਾਜ਼ਾਰੋਂ ਭਾਅ ਪੁੱਛਣ ਪਲੇ ਆਓ, ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ ਤੋਂ ਘੱਟ ਨਹੀਂ ਹੁੰਦਾ, ਚੱਕੋ ਨੌ ਸੌ ਦਸ ਰੁਪਏ ਦਾ ਲੇਲਣ ਦਾ ਕੁੜਤਾ ਪਜਾਮਾ। ਰੰਗਾ ਮੇਚੀ ਦੇ ਵਿੱਚ ਚੈੱਕ ਕਰ ਲਓ, ਨਿਗਾਹ ਮਾਰ ਲਓ, ਡਸਟੀ ਕਲਰ ਨਵੇਂ ਚਾਰਟ ਆ ਗਏ ਆ। ਆ ਚੱਕੋ ਜੀ ਟੌਪ ਕਲਾਸ ਗੀਜ਼ਾ ਕਾਟਨ ਦੇ ਕੁੜਤੇ ਪਜਾਮੇ ਜੀ।
ਦੇਖੋ ਜੀ, ਕੁੜਤੇ ਪਜਾਮੇ ਨੇ ਦੇਣੇ ਆ, ਤੁਸੀਂ ਕੁੜਤੇ ਪਜਾਮੇ ਦੇ ਨਾਲ ਮੈਚ ਕਰਕੇ ਪੱਗਾਂ ਵੀ ਲੈ ਕੇ ਜਾ ਸਕਦੇ ਆ। ਸਾਡੇ ਕੋਲ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਆ Matu Shree Dastar, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ ਪੱਗਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਤੁਸੀਂ ਰੂਬੀਆ ਲੈ ਜਾਓ, ਫੁੱਲ ਬੈਲ ਲੈ ਜਾਓ, ਰੰਗਾਂ ਦੀ ਫੁੱਲ ਗਾਰੰਟੀ ਆ। ਰੰਗ ਫੇਟ ਹੋ ਜਾਵੇ, ਝੜ ਜਾਵੇ, ਤਿੰਨ ਮਹੀਨੇ ਦੀ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਪੱਗਾਂ ਦੇ ਨਾਲ ਮੈਚ ਕਰਕੇ ਤੁਸੀਂ ਟਾਈਆਂ ਵੀ ਲੈ ਕੇ ਜਾ ਸਕਦੇ ਆ। ਚਾਹੇ ਤੁਸੀਂ ਪੈਂਟ ਸ਼ਰਟ ਦੇ ਨਾਲ ਮੈਚ ਕਰਨੀ ਆ ਪੱਗ, ਚਾਹੇ ਕੁੜਤੇ ਪਜਾਮੇ ਨਾਲ ਮੈਚ ਕਰਨੀ ਆ, ਚਾਹੇ ਕੋਟ ਪੈਂਟ ਦੇ ਨਾਲ ਕਰਨੀ ਆ। ਮਤਲਬ ਪੱਗਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸੁਪਰ ਕੁਆਲਿਟੀਆਂ ਆ ਚੁੱਕੀਆਂ ਆ।
ਬਿਲਕੁਲ ਭਾਜੀ, ਹੁਣ ਕੋਟ ਪੈਂਟ ਦੀ ਜੇ ਤੁਸੀਂ ਗੱਲ ਕਰ ਲਈ ਹੈ ਤੇ ਕੋਟ ਪੈਂਟ ਦੀ ਗੱਲ ਸੁਣ ਲਓ ਧਿਆਨ ਦੇ ਨਾਲ, ਕਿਉਂਕਿ ਗੱਲ ਤੇਰੇ ਮਤਲਬ ਦੀ ਸੁਣ ਕੇ ਜਾਈ ਮਿੱਤਰਾ। ਆ ਜਿਹੜਾ ਥ੍ਰੀ ਪੀਸ ਕੋਟ ਪੈਂਟ ਬਾਜ਼ਾਰਾਂ ਚੋਂ ਪੰਦਰਾਂ ਪੰਦਰਾਂ ਹਜ਼ਾਰ ਦਾ ਲੈਣਾ, ਚੱਕ ਸੈਂਤੀ ਸੌ ਸੱਠ ਰੁਪਏ ਦਾ ਸੀ ਕੇ।
ਸਿਲਾਈ ਕਰਕੇ।
ਬਿਲਕੁਲ ਭਾਜੀ, ਟੂ ਪੀਸ ਕੋਟ ਪੈਂਟ ਜਿਹੜਾ ਬਾਜ਼ਾਰਾਂ ਚੋਂ ਦਸ ਦਸ ਹਜ਼ਾਰ, ਅੱਠ ਅੱਠ ਹਜ਼ਾਰ, ਸਮਾਈ ਪੰਜ ਪੰਜ ਹਜ਼ਾਰ ਭਰੀ ਜਾਂਦਾ, ਪਾਗਲ ਹੋਇਆ, ਤੇਰਾ ਦਿਮਾਗ ਖਰਾਬ ਹੋ ਗਿਆ। ਉਨੱਤੀ ਸੌ ਪਚਾਨਵੇਂ ਚ ਸੀ ਕੇ ਲੈ ਜਾ ਕੋਟ ਪੈਂਟ ਟੂ ਪੀਸ। ਰੰਗਾਂ ਦੀ ਗੱਲ ਕਰ ਲੈਨੇ ਆ, ਆਹ ਚੈੱਕ ਕਰੋ ਜੀ ਰੰਗਾਂ ਵਿੱਚ ਹੀ, ਉਹ ਚੈੱਕ ਕਰੋ ਜੀ ਰੰਗਾਂ ਵਿੱਚ ਹੀ, ਲਾਈਟ ਡਾਰਕ ਨਾਲ ਲੱਦੇ ਪਏ ਆ। ਪੂਰੇ ਪੰਜਾਬ, ਪੂਰੇ ਇੰਡੀਆ ਦਾ ਸਭ ਤੋਂ ਘੱਟ ਰੇਟ ਤੇ ਕੋਟ ਪੈਂਟ ਦੇ ਰਹੇ ਆ, ਉਨੱਤੀ ਸੌ ਪਚਾਨਵੇਂ, ਸੈਂਤੀ ਸੌ ਸੱਠ। ਗੱਲ ਇੱਥੇ ਨਹੀਂ ਮੁੱਕਦੀ। ਯਾਰ ਆਮ ਦਾ ਕੋਟ ਪੈਂਟ, ਓਏ ਦੁਕਾਨਦਾਰ ਕਹਿੰਦੇ ਦੇਸੀ ਜੇ ਦਿਖਾਈ ਜਾਂਦੇ, ਸੀਆਰਾਮ ਤਾਂ ਇਹਨਾਂ ਕੋਲ ਹੈ ਨਹੀਂ। ਭਾਜੀ ਹੈਗਾ, ਪਰ ਸਾਡੇ ਕੋਲ ਤੁਹਾਡੇ ਵਰਗੀ ਲੁੱਟ ਹੈ ਨਹੀਂ। ਆ ਤੁਸੀਂ ਜਿਹੜਾ ਸੀਆਰਾਮ ਕੋਟ ਪੈਂਟ ਦੀ ਪੰਜ ਹਜ਼ਾਰ ਸਮਾਈ, ਪੰਜ ਹਜ਼ਾਰ ਦਾ ਕੋਟ ਪੈਂਟ ਦਸ ਹਜ਼ਾਰ ਤੋਂ ਘੱਟ ਨਹੀਂ ਨਾ ਦਿੰਦੇ, ਚੱਕੋ ਬਵੰਜਾ ਸੌ ਰੁਪਏ ਦਾ। ਰੇਮੰਡ ਦਾ ਕੋਟ ਪੈਂਟ, ਓਰੀਜਨਲ ਰੇਮੰਡ ਦੀ ਗੱਲ ਕਰ ਰਿਹਾ ਮੈਂ, ਫੋਕੀਆਂ ਗੱਲਾਂ ਨਹੀਂ ਕਰਦਾ ਜੀ। ਆਹ ਸਿਲਵੇ ਦਿਖਾ ਕੇ ਗੱਲ ਕਰ ਰਹੇ ਆ। ਜਿਹੜਾ ਰੇਮੰਡ ਦਾ ਕੋਟ ਪੈਂਟ ਵੀਹ ਹਜ਼ਾਰ ਤੋਂ ਘੱਟ ਨਹੀਂ ਦਿੰਦੇ ਸੀ ਕੇ, ਚੱਕੋ ਦਸ ਹਜ਼ਾਰ 'ਚ ਸੀ ਕੇ ਲੈ ਜਾਓ ਜੀ। ਦੇਖੋ ਰੰਗਾਂ ਵਿੱਚ ਹੀ ਰੇਮੰਡ ਸੀਆਰਾਮ 'ਚ ਜਿੰਨੀ ਮਰਜ਼ੀ ਲੈ ਲਓ।
ਦੇਖੋ ਜੀ, ਗੁੱਗੂ ਗਿੱਲ ਵਾਲੀਆਂ ਸਾਡੇ ਕੋਲ ਬਾਸਕਟਾਂ ਵੀ ਆ ਗਈਆਂ। ਤੁਸੀਂ ਕੁੜਤੇ ਪਜਾਮੇ ਦੇ ਉੱਤੇ ਬਾਸਕਟ ਪਾਉਣੀਆਂ, ਦੇਖੋ ਫੌਜੀ ਕਲਰ ਵੀ ਆ ਚੁੱਕਿਆ, ਬੜੇ ਸੋਹਣੇ ਸੋਹਣੇ ਬਾਸਕਟਾਂ। ਇਸ ਤੋਂ ਇਲਾਵਾ ਵੀ ਤੁਹਾਨੂੰ ਹੋਰ ਬਹੁਤ ਸੋਹਣੇ ਸੋਹਣੇ ਜਿਹੜੇ ਕਿ ਕਲਰ ਵੀ ਮਿਲ ਜਾਣੇ ਆ, ਤੁਹਾਨੂੰ ਪ੍ਰਿੰਟ ਵੀ ਮਿਲ ਜਾਣੇ ਆ। ਆਹ ਵੀ ਦੇਖੋ, ਬੜਾ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲਦਾ। ਮਤਲਬ ਕੁੜਤੇ ਪਜਾਮੇ ਦੇ ਉੱਤੇ ਪਾਉਣ ਲਈ ਬਾਸਕਟਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਵੈਰਾਈਟੀ ਆ।
ਦੇਖੋ ਜੀ, ਕੁੜਤੇ ਪਜਾਮੇ ਤੁਸੀਂ ਦੇਖ ਲਏ ਦੂਜੇ, ਹੁਣ ਚੈੱਕ ਕਰੋ ਕੁੜਤੇ ਪਾਰਟੀ ਵੇਅਰ ਨਾਈਟ ਫੰਕਸ਼ਨ ਵਾਲੇ। ਚਾਹੇ ਤੁਸੀਂ ਬਾਸਕਟਾਂ ਲੈਣੀਆਂ, ਪਾਰਟੀ ਵੇਅਰ 'ਚ ਕਲਰ ਦੇਖ ਲਓ, ਚੈੱਕ ਕਰ ਲਓ, ਚਾਹੇ ਸ਼ੇਰਵਾਨੀਆਂ ਚਾਹੇ ਬਾਸਕਟਾਂ ਲਾਉਣੀਆਂ, ਡਿਜ਼ਾਈਨਿੰਗ ਟੌਪ ਕਲਾਸ ਦੀ ਲਗਜ਼ਰੀ। ਸਾਡੇ ਕੋਲ ਸ਼ੇਰਵਾਨੀ ਜਿਹੜੀ ਬਾਜ਼ਾਰਾਂ 'ਚ ਦਸ ਬਾਰਾਂ ਹਜ਼ਾਰ ਇਕੱਲਾ ਰੈਂਟ ਹੈ ਭਾਜੀ, ਅਸੀਂ ਪੈਂਹਠ ਸੌ ਸੱਤ ਹਜ਼ਾਰ 'ਚ ਸੀ ਕੇ ਦੇ ਦੇਣੇ ਆ। Matu Shree Dastar Jandiala Guru ਦੇ ਵਿੱਚ ਆ ਜਾਓ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟਾਂ, ਪੈਂਟਾਂ, ਸ਼ਰਟਾਂ ਦੇ ਵਿੱਚ ਬਹੁਤ ਵੱਡੀ ਸੇਲ ਲਾਤੀ ਆ। ਇਸ ਵਾਰ ਗਰਮੀ ਦੇ ਵਿੱਚ ਤੁਹਾਨੂੰ ਕੁੜਤੇ ਪਜਾਮੇ ਤੇ ਸ਼ਰਟਾਂ 'ਚ ਲੁੱਟ ਕਰਾਉਣ ਦੀ ਲੋੜ ਕੋਈ ਨਹੀਂ ਹੈਗੀ।
ਆਹ ਦੇਖੋ ਜੀ, ਸ਼ਰਟਾਂ ਦੇ ਵਿੱਚ ਸਾਡੇ ਕੋਲ ਇੰਨੀ ਕੁ ਜ਼ਿਆਦਾ ਵੈਰਾਈਟੀ ਆ ਚੁੱਕੀ ਆ। ਤੁਸੀਂ ਛੋਟੇ ਚੈੱਕ ਲੈਣੇ ਆ, ਤੁਸੀਂ ਲਾਈਨਾਂ ਵਾਲੀਆਂ ਲੈਣੀਆਂ, ਤੁਸੀਂ ਪ੍ਰਿੰਟ ਲੈਣੀਆਂ, ਪਲੇਨ ਲੈਣੀਆਂ, ਸ਼ਰਟ ਦੇ ਵਿੱਚ ਵੀ ਬਹੁਤ ਸਾਰੇ ਤੁਹਾਡੇ ਫਾਇਦੇ ਕਰਨੇ ਆ। ਤੁਸੀਂ ਦੇਖੋ, ਪੈਂਟ ਸ਼ਰਟ ਮੈਚ ਕਰਕੇ ਵੀ ਇੱਥੋਂ ਲੈ ਕੇ ਜਾ ਸਕਦੇ ਆ। ਮਤਲਬ ਬਹੁਤ ਵੱਡਾ ਫਾਇਦਾ ਆ। ਛੇਤੀ ਆ ਜਾਓ। ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ ਤੋਂ ਇਲਾਵਾ ਦੇਖੋ, ਚਾਹੇ ਤੁਸੀਂ ਪਿੰਡਾਂ ਦੇ ਸਰਪੰਚ ਪੰਚ ਹੋ, ਤੁਸੀਂ ਵਾਈਟ ਰੰਗ ਦੇ ਕੁੜਤੇ ਪਜਾਮੇ ਦੇਖੋ, ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ। ਇੱਦਾਂ ਨਹੀਂ ਵੀ ਸਾਡੇ ਕੋਲ ਇੱਕ ਅੱਧਾ ਥਾਨ ਪਿਆ ਆ। ਉੱਪਰ ਵੀ ਤੁਸੀਂ ਚੈੱਕ ਕਰ ਲਓ, ਵਾਈਟ ਰੰਗ ਦੇ ਕੁੜਤੇ ਪਜਾਮੇ ਲੈਣੇ ਆ, ਕਲਰਫੁੱਲ ਕੁੜਤੇ ਪਜਾਮੇ ਲੈਣੇ ਆ, ਸੱਤ ਸੌ ਰੁਪਏ 'ਚ ਕੁੜਤਾ ਪਜਾਮਾ ਦੇਵਾਂਗੇ, ਜਿਹੜਾ ਬਾਜ਼ਾਰ ਦੇ ਵਿੱਚ ਪੰਦਰਾਂ, ਸੋਲਾਂ, ਸਤਾਰਾਂ ਸੌ ਰੁਪਏ ਤੋਂ ਸ਼ੁਰੂ ਹੁੰਦਾ। ਤੁਸੀਂ ਕੋਈ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jandiala Guru.